ਸੁਨੀਲ ਜਾਖੜ ਦੀ ਪ੍ਰਧਾਨਗੀ ਦੇ ਉੱਤੇ ਹੁਣ ਖਤਰਾ ਮੰਡਰਾਉਣ ਲੱਗਿਆ। ਚਰਚਾਵਾਂ ਛਿੜ ਗਈਆਂ ਕਿ ਪ੍ਰਧਾਨਗੀ ਦਾ ਅਹੁਦਾ, ਜਿਹੜਾ ਪੰਜਾਬ ਪ੍ਰਧਾਨ ਦਾ ਅਹੁਦਾ ਸੁਨੀਲ ਜਾਖੜ ਹੁਣ ਤੱਕ ਮਾਣਦੇ ਆਏ ਨੇ, ਉਹ ਹੁਣ ਉਹਨਾਂ ਦੇ ਕੋਲੋਂ ਖੋਹ ਲਿਆ ਜਾਵੇਗਾ। ਜਿਹੜਾ ਛੱਜ ਸੁਨੀਲ ਜਾਖੜ ਲੈ ਕੇ ਤੁਰਦੇ ਪਏ ਸੀ, ਉਹ ਛੱਜ ਹੁਣ ਉਹਨਾਂ ਦੇ ਕੋਲੋਂ ਖੋਹ ਕੇ ਤੇ ਕਿਸੇ ਹੋਰ ਦੁਆਲੇ ਕਰ ਦਿੱਤਾ ਜਾਏਗਾ। ਆਖਿਰਕਾਰ ਇਹਦਾ ਮਤਲਬ ਕੀ ਹੈ, ਇਹਦਾ ਮਕਸਦ ਕੀ ਹੈ? ਦਰਅਸਲ ਸਰਕਾਰ ਬੀਜੇਪੀ ਦੀ ਬਣੀ ਹੈ, ਬੀਜੇਪੀ ਨੇ ਬਹੁਮਤ ਹਾਸਲ ਕੀਤੀ ਹੈ ਔਰ ਬੀਜੇਪੀ ਦੀ ਕੇਂਦਰ ਸਰਕਾਰ ਜਿਹੜੀ ਹੈ ਉਹ ਹੁਣ ਨਵੇਂ ਤੌਰ ਦੇ ਉੱਤੇ ਆਪਣੇ ਪ੍ਰਧਾਨ ਨਿਯੁਕਤ ਕਰੇਗੀ। ਹਰ ਵਾਰ ਹੁੰਦਾ ਹੈ, ਹਰ ਪੰਜ ਸਾਲ ਬਾਅਦ ਜਦੋਂ ਨਵੀਂ ਸਰਕਾਰ ਬਣਦੀ ਹੈ ਤੇ ਨਵੇਂ ਸਿਰਿਓਂ ਜਿਹੜਾ ਜਿਹੜੀ ਪ੍ਰਧਾਨਗੀ ਹੈ ਉਹਦੀ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਫਿਲਹਾਲ ਸੁਨੀਲ ਜਾਖੜ ਜਿਹੜੇ ਨੇ ਉਹ ਵਰਕਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰਨਗੇ, ਪਰ ਉਹਨਾਂ ਦੀ ਥਾਂ ਦੇ ਉੱਤੇ ਕੋਈ ਨਵਾਂ ਪ੍ਰਧਾਨ ਲਾਉਣ ਦੀਆਂ ਚਰਚਾਵਾਂ ਛਿੜ ਚੁੱਕੀਆਂ ਨੇ ਔਰ ਨਾਮ ਉੱਭਰ ਕੇ ਸਾਹਮਣੇ ਆ ਰਿਹਾ ਹੈ ਵਿਜੇ ਸਾਂਪਲਾ ਦਾ। ਵਿਜੇ ਸਾਂਪਲਾ ਕਾਫੀ ਦੇਰ ਤੋਂ ਨਾਰਾਜ਼ ਚੱਲ ਰਹੇ ਸੀ ਬੀਜੇਪੀ ਤੋਂ, ਕਿਉਂਕਿ ਦੋ ਹਜ਼ਾਰ ਚੌਵੀ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਉਹਨਾਂ ਨੂੰ ਸੀਟ ਨਹੀਂ ਦਿੱਤੀ ਗਈ ਔਰ ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਕਿ ਬੜੀਆਂ ਚਰਚਾਵਾਂ ਛਿੜ ਗਈਆਂ ਕਿ ਕਿਸੇ ਹੋਰ ਪਾਰਟੀ 'ਚ ਜਾ ਸਕਦੇ ਨੇ, ਕਦੀ ਕਾਂਗਰਸ, ਕਦੀ ਸ਼੍ਰੋਮਣੀ ਅਕਾਲੀ ਦਲ ਤੇ ਕਦੀ ਆਮ ਆਦਮੀ ਪਾਰਟੀ ਦੀਆਂ ਚਰਚਾਵਾਂ ਛਿੜ ਜਾਂਦੀਆਂ ਨੇ, ਸੁਖਬੀਰ ਸਿੰਘ ਬਾਦਲ ਦੇ ਨਾਲ ਹੁੰਦੇ ਰਾਬਤਿਆਂ ਬਾਰੇ ਚਰਚਾ ਛਿੜ ਜਾਂਦੀ ਹੈ। ਪਰ ਉਸ ਤੋਂ ਬਾਅਦ ਬੀਜੇਪੀ ਦੇ ਵੱਲੋਂ ਕਹਿੰਦੇ ਰੋਕ ਲਿਆ ਜਾਂਦਾ ਹੈ ਵਿਜੇ ਸਾਂਪਲਾ ਨੂੰ। ਪਰ ਹੁਣ ਦੁਬਾਰਾ ਚਰਚਾ ਛਿੜ ਗਈ ਹੈ ਕਿ ਵਿਜੇ ਸਾਂਪਲਾ ਹੁਣ ਵੱਡੇ ਪੱਧਰ ਦੇ ਉੱਤੇ ਹੰਭਲਾ ਮਾਰ ਸਕਦੇ ਨੇ। ਦਰਅਸਲ ਵਿਜੇ ਸਾਂਪਲਾ ਨੂੰ ਲੈ ਕੇ ਚਰਚਾ ਚੱਲ ਗਈ ਹੈ ਕਿ ਪੰਜਾਬ ਦੀ ਪ੍ਰਧਾਨਗੀ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ, ਕਿਉਂਕਿ ਜਿਸ ਵੇਲੇ ਇਹ ਵਿਰੋਧ ਕੀਤਾ ਗਿਆ ਸੀ, ਜਦੋਂ ਜਿਸ ਵੇਲੇ ਇਹ ਵਿਵਾਦ ਖੜਾ ਹੋਇਆ ਸੀ ਵਿਜੇ ਸਾਂਪਲਾ ਬੀਜੇਪੀ ਛੱਡ ਸਕਦੇ, ਇਹ ਗੱਲਾਂ ਚੱਲੀਆਂ ਸੀ, ਉਸ ਵੇਲੇ ਕਿਹਾ ਗਿਆ ਸੀ ਕਿ ਵਿਜੇ ਸਾਂਪਲਾ ਦੇ ਨਾਲ ਇਹ ਡੀਲ ਹੋਈ ਹੈ ਕਿ ਸਮਾਂ ਆਉਣ ਤੇ ਉਹਨਾਂ ਨੂੰ ਵੀ ਇੱਕ ਵੱਡਾ ਅਹੁਦਾ ਦਿੱਤਾ ਜਾਵੇਗਾ। ਔਰ ਕਹਿਣ ਵਾਲੇ ਇਹ ਵੀ ਕਹਿ ਰਹੇ ਕਿ ਹੋ ਸਕਦਾ ਹੈ ਕਿ ਇਹੀ ਉਹ ਅਹੁਦਾ ਹੋਵੇ ਜਿਹੜੇ ਦੇਣ ਦੀ ਗੱਲ ਕੀਤੀ ਜਾ ਰਹੀ ਸੀ। ਪਰ ਦੂਜੇ ਪਾਸੇ ਸੁਨੀਲ ਜਾਖੜ ਕੀ ਪੰਜਾਬ ਦੀ ਪ੍ਰਧਾਨਗੀ ਨਹੀਂ ਸਾਂਭ ਸਕਦੇ, ਇਹ ਬੀਜੇਪੀ ਦੱਸਣਾ ਚਾਹ ਰਹੀ ਹੈ, ਜਾਂ ਫਿਰ ਸੁਨੀਲ ਜਾਖੜ ਪੰਜਾਬ ਦੀ ਪ੍ਰਧਾਨਗੀ ਸਹੀ ਤਰ੍ਹਾਂ ਸਾਂਭ ਨਹੀਂ ਸਕੇ, ਇਹ ਕਾਰਨ ਬਣਿਆ ਹੋਇਆ, ਕਿਉਂਕਿ ਬੀਜੇਪੀ ਪੰਜਾਬ ਦੇ ਵਿੱਚ ਇੱਕ ਵੀ ਸੀਟ ਜਿੱਤਣ ਤੋਂ ਨਾਕਾਮ ਰਹੀ ਹੈ। ਹਾਲਾਂਕਿ ਜ਼ਰੂਰ ਵੋਟ ਪਰਸੈਂਟੇਜ ਦੇ ਵਿੱਚ ਇਜ਼ਾਫਾ ਹੋਇਆ, ਪਰ ਗੱਲ ਇੱਥੇ ਖੜਦੀ ਹੈ ਕਿ ਸੁਨੀਲ ਜਾਖੜ ਦੀ ਕਾਰਗੁਜ਼ਾਰੀ ਤੋਂ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਖੁਸ਼ ਹੈ। ਜੇ ਖੁਸ਼ ਹੈ ਤੇ ਫਿਰ ਇਹ ਚਰਚਾਵਾਂ ਕਿਉਂ ਚੱਲਦੀਆਂ ਪਈਆਂ? ਹੋ ਸਕਦਾ ਕਿ ਇਹ ਸਾਰੀ ਚਰਚਾ ਹੀ ਝੂਠੀ ਹੋਵੇ, ਸਾਰੀ ਚਰਚਾ ਹੀ ਗਲਤ ਹੋਵੇ, ਪਰ ਇੱਕ ਨਾਮ ਜ਼ਰੂਰ ਉੱਭਰ ਕੇ ਸਾਹਮਣੇ ਆਇਆ। ਪੰਜਾਬ ਦੀ ਪ੍ਰਧਾਨਗੀ ਜਿਹੜੀ ਬੀਜੇਪੀ ਦੀ ਹੈ ਉਹ ਵਿਜੇ ਸਾਂਪਲਾ ਕੋਲ ਜਾ ਸਕਦੀ ਹੈ, ਇਹਦੀਆਂ ਚਰਚਾਵਾਂ ਛਿੜ ਗਈਆਂ ਨੇ। ਹੁਣ ਕੀ ਕੁਝ ਹੋਵੇਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.